ਤੁਹਾਡਾ ਬਹੁਤ ਬਹੁਤ ਸਵਾਗਤ, ਸਤਿ ਸ੍ਰੀ ਅਕਾਲ ਜੀ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਤੇ, ਅਸਲਾਮ ਅਲੈਕਮ, very good morning, thanks for having me on.
ਜੀ, ਬਹੁਤ ਮਿਹਰਬਾਨੀ, thank you. Mayor Sahiba, green line LRT ਦਾ ਕੀ ਬਣਿਆ ਜੀ?
ਦੇਖੋ ਜੀ, ਅਸੀਂ ਕੱਲ੍ਹ ਜਿਹੜੀ ਡਿਸੀਜਨ ਲਈ ਸੀ, ਉਹਦੇ ਨਾਲ ਸਾਰਿਆਂ ਨੂੰ ਇਹ ਕੌਨਫੀਡੈਂਸ ਹੋ ਸਕਦਾ ਵੀ ਅਸੀਂ ਜਿਹੜੀ north to south train line ਹੈਗੀ ਹੈ, ਉਹਦੇ ਵਿੱਚ ਹਜੇ ਵੀ ਮੰਨਦੇ ਹੈਗੇ ਆ ਤੇ ਇਹ ਪ੍ਰੋਜੈਕਟ ਸ਼ੁਰੂ ਹੋਊਗਾ ਬੜੇ ਅੱਛੇ ਤਰੀਕੇ ਨਾਲ। ਸਾਰੀਆਂ ਜਿਹੜੀਆਂ ਡਾਊਨਟਾਊਨ ਵਿੱਚ ਕਨੈਕਸ਼ਨਸ ਚਾਹੀਦੀਆਂ ਹੈਗੀਆਂ, ਉਹ ਬਣਨਗੀਆਂ। ਹੁਣ ਥੋੜਾ ਜਿਹਾ ਤਾਂ ਅਫਸੋਸ ਹੋ ਰਿਹਾ ਹੈਗਾ ਵੀ ਪੂਰੀ ਜਿਹੜੀ ਲਾਈਨ ਸੀਗੀ ਪਹਿਲੀ ਫੇਜ਼ ਵਿੱਚ, ਉਹ ਨਹੀਂ ਬਣ ਸਕਦੀ, ਪਰ ਐਟਲੀਸਟ ਅਸੀਂ ਸ਼ੁਰੂ ਕਰ ਰਹੇ ਹੈਗੇ ਆ ਕੰਮ ਤੇ ਪ੍ਰੋਵਿੰਸ਼ੀਅਲ ਤੇ ਫੈਡਰਲ ਗਵਰਨਮੈਂਟਸ ਨੇ ਦੋਨਾਂ ਨੇ ਸਾਨੂੰ ਚਿੱਠੀ ਦੇ ਦਿੱਤੀ ਹੈਗੀ ਹੈ, ਜਿਹਦੇ ਵਿੱਚ ਲਿਖਿਆ ਹੋਇਆ ਹੈਗਾ ਵੀ ਤੁਹਾਡੀ ਰਿਵਾਈਜ਼ਡ ਲਾਈਨ ਅਸੀਂ ਐਕਸੈਪਟ ਕਰ ਸਕਦੇ ਹੈਗੇ ਆ, ਤੁਹਾਡੀ ਜਿਹੜੀ ਓਰੀਜਨਲ ਫੰਡਿੰਗ ਸੀਗੀ ਉਹ ਤੁਹਾਡੇ ਨਾਲ ਰਹੂਗੀ। ਇੱਕ ਪ੍ਰੋਸੈਸ ਹੈਗਾ ਫੈਡਰਲ ਗਵਰਨਮੈਂਟ ਦਾ ਟ੍ਰੈਜਰੀ ਬੋਰਡ ਨੂੰ ਅਪਰੂਵਲ ਵਾਸਤੇ ਲਿਜਾਣ ਦਾ, ਪਰ ਉਹ ਹੋ ਜਾਊਗਾ ਅਰਲੀ ਫਾਲ ਦੇ ਵਿੱਚ। ਸੋ ਇਹ ਪ੍ਰੋਜੈਕਟ ਹਜੇ ਆਪਣਾ ਬਹੁਤ ਜ਼ਰੂਰੀ ਹੈਗਾ, ਸਾਡੇ ਵਾਸਤੇ ਪ੍ਰਾਇਓਰਟੀ ਹੈਗੀ ਹੈ ਤੇ ਕੱਲ ਅਸੀਂ ਵੋਟਾਂ ਉਵੇਂ ਪਾਈਆਂ।
ਹੂੰ ਹੂੰ ਤੇ ਇਹਦੀ ਜਿਹੜੀ ਕਾਸਟ ਵਧੀ ਹੈ ਜੀ, ਉਹਦੇ ਕੀ ਕਾਰਨ ਰਹੇ ਆ ਜੀ?
ਦੇਖੋ ਜੀ, ਜਿਹੜੇ ਤਰੀਕੇ ਨਾਲ ਇਨਫਲੇਸ਼ਨ ਵਧਿਆ ਹੈਗਾ ਪਿਛਲੇ 4 ਸਾਲਾਂ ਵਿੱਚ, ਇਹ ਚੀਜ਼ ਤਾਂ ਕਦੇ ਕਿਸੇ ਨੂੰ ਐਕਸਪੈਕਟ ਹੋ ਨਹੀਂ ਸੀ ਸਕਦੀ। ਹੁਣ ਆਪਾਂ ਨੂੰ ਪਤਾ ਹੀ ਹੈਗਾ ਵੀ ਜਦੋਂ ਹੱਥ ਵਿੱਚ ਪੈਸੇ ਹੁੰਦੇ ਆ ਇੱਕ ਸਾਲ ਦੇ ਵਿੱਚ, ਤੇ ਜੇ 4 ਸਾਲਾਂ ਵਿੱਚ ਤੁਸੀਂ ਉਹ ਪੈਸੇ ਨਹੀਂ ਖਰਚਦੇ, ਤਾਂ ਇਨਫਲੇਸ਼ਨ ਦੇ ਨਾਲ ਉਹ ਪੈਸਿਆਂ ਦੀ ਜਿਹੜੀ ਵੈਲਿਊ ਹੈਗੀ ਹੈ ਰਿਡਿਊਸ ਹੋ ਜਾਂਦੀ ਹੈ, ਉਹ ਤਾਂ ਆਪਾਂ ਨੂੰ ਪਤਾ। ਪਰ ਜਦੋਂ ਤੁਸੀਂ ਉਹਦੇ ਉੱਤੋਂ ਦੀ ਇਨਫਲੇਸ਼ਨ ਨੂੰ ਦੇਖਦੇ ਆ, ਹੁਣ ਮੈਂ ਤੁਹਾਨੂੰ ਦੱਸਾਂ, ਐਕਸਕੇਵੇਸ਼ਨ ਜਿਹੜੀ ਹੁੰਦੀ ਹੈ, ਜੋ ਜ਼ਮੀਨ ਨੂੰ ਪੱਟੀ ਦੀ ਹੈ ਕੋਈ ਕੰਮ ਕਰਨ ਵਾਸਤੇ, ਅੰਡਰਗਰਾਉਂਡ ਕਰਨ ਵਾਸਤੇ, ਉਹਦਾ ਕਾਸਟ 70% ਵੱਧ ਗਿਆ ਹੈਗਾ। ਜਿਹੜੇ ਫਿਊਲ ਦੇ ਕਾਸਟ ਹੈਗੇ ਆ, ਹੁਣ ਤੁਸੀਂ ਸੋਚੋ ਗੈਸੋਲੀਨ ਦੇ ਤੇ ਦੂਜੇ ਫਿਊਲਸ ਦੇ 150% ਇਨਕਰੀਸ ਹੋ ਗਿਆ ਇਨਫਲੇਸ਼ਨ ਦੇ ਵਿੱਚ।
ਹੂੰ ਹੂੰ
ਜਿਹੜੀ ਐਸਫਾਲਟ ਹੁੰਦੀ ਹੈ, ਜਿਹੜੀ ਪਾਈ ਦੀ ਹੁੰਦੀ ਹੈ ਰੋਡਸ ਤੇ, 60% ਉਹਦਾ ਕਾਸਟ ਵੱਧ ਗਿਆ ਹੈਗਾ।
ਜੀ
ਸੋ ਜੇ ਆਪਾਂ ਆਪਣੇ ਘਰਾਂ ਵਿੱਚ ਦੇਖੀਏ ਵੀ ਗਰੋਸਰੀਜ਼ ਦਾ ਕਾਸਟ 25, 26, 27% ਵੱਧ ਗਿਆ ਹੈਗਾ, ਘਰਾਂ ਦਾ ਕਾਸਟ ਵੱਧ ਗਿਆ ਹੈਗਾ, ਉਵੇਂ ਉਸ ਤਰੀਕੇ ਨਾਲ ਕੰਸਟਰਕਸ਼ਨ ਕਾਸਟ ਵੀ ਇੰਨੇ ਵੱਧ ਗਏ ਹੈਗੇ। ਸੋ ਤਾਂ ਸਾਨੂੰ ਇਹ ਸਿਚੁਏਸ਼ਨ ਹੁਣ ਆਈ ਵੀ ਹੈ।
ਜੀ, ਤੇ ਇਸ ਦੇ ਪਹਿਲੇ ਫੇਜ਼ ਦੇ ਜਿਹੜੇ 5 ਸਟੇਸ਼ਨ ਅਸੀਂ ਹੁਣ ਘਟਾ ਰਹੇ ਹਾਂ, ਰੂਟ ਛੋਟਾ ਕੀਤਾ ਜਾ ਰਿਹਾ। ਹੁਣ ਜਿਹੜੇ ਸਟੇਸ਼ਨ ਤੇ ਜਿਹੜੇ ਇਲਾਕੇ ਇੱਥੋਂ ਹਟਣਗੇ, ਉਹਨਾਂ ਦੇ ਲੋਕਾਂ ਲਈ ਕੋਈ ਬਦਲਵਾਂ ਪ੍ਰਬੰਧ ਵੀ ਹੋਏਗਾ ਜੀ?
ਹਾਂਜੀ, ਦੇਖੋ ਜੀ, ਸਾਨੂੰ ਪਤਾ ਵੀ ਜਿਹੜਾ ਗੋਲ ਸੀਗਾ ਸ਼ੈਪਰਡ ਤੱਕ ਜਾਣ ਦਾ, ਉਹਦੇ ਨਾਲ ਜ਼ਿਆਦਾ ਰਾਈਡਰਸ਼ਿਪ ਹੋ ਸਕਦੀ ਸੀ, ਪਰ ਜਿਹੜੇ ਤਰੀਕੇ ਨਾਲ ਗ੍ਰੀਨ ਲਾਈਨ ਬੋਰਡ ਨੇ ਸਾਨੂੰ ਰੈਕਮੈਂਡੇਸ਼ਨ ਦਿੱਤਾ ਹੈਗਾ, ਉਹਦੇ ਨਾਲ ਮੈਕਸਿਮਮ ਰਾਈਡਰਸ਼ਿਪ ਹੁਣ ਕੈਪਚਰ ਹੋ ਜੂਗੀ।
30,000 ਤੋਂ ਵੱਧ ਲੋਕਾਂ ਦੀ। ਸੋ ਉਹ ਸਾਨੂੰ ਜ਼ਰੂਰੀ ਸੀ because ਜਿਹੜੀ ਫੰਡਿੰਗ ਹੈਗੀ ਹੈ ਪ੍ਰੋਵਿੰਸ਼ੀਅਲ ਤੇ ਫੈਡਰਲ ਗਵਰਨਮੈਂਟ ਤੋਂ, ਉਹ ਜਿਹੜਾ ਗ੍ਰਾਂਟ ਵਾਲਾ ਪ੍ਰੋਗਰਾਮ ਹੈਗਾ, ਉਹਦੇ ਵਿੱਚ ਬਹੁਤ ਸਪੈਸੀਫਿਕ ਚੀਜ਼ਾਂ ਉਹ ਮੰਗਦੇ ਹੈਗੇ। ਸੋ ਗ੍ਰੀਨ ਲਾਈਨ ਬੋਰਡ ਨੇ ਦੇਖ ਕੇ ਸਾਨੂੰ ਕਿਹਾ, ਉਹ ਸਾਰਾ ਪ੍ਰੋਮਿਸ ਪੂਰਾ ਹੋ ਸਕਦਾ ਜੇ ਆਪਾਂ ਲਾਈਨ ਇਸ ਤਰੀਕੇ ਨਾਲ ਬਣਾਈਏ। ਜਿਹੜੇ ਸਟੇਸ਼ਨ ਹਜੇ ਬਣਦੇ ਨਹੀਂ ਸਾਊਥ ਨੂੰ, ਉਹ ਰਾਈਡਰਸ ਵਾਸਤੇ ਅਸੀਂ ਬੱਸ ਰੈਪਿਡ ਟ੍ਰਾਂਜ਼ਿਟ ਸ਼ੁਰੂ ਕਰ ਦੇਣਾ ਹੈਗਾ, ਸੋ ਉਹ ਇੱਕਦਮ ਕਨੈਕਟ ਕਰ ਸਕਦੇ ਆ ਲਾਈਨ ਦੇ ਨਾਲ। ਤੇ ਨਾਲ ਦੀ ਨਾਲ ਅਸੀਂ ਫੈਡਰਲ ਗਵਰਨਮੈਂਟ ਨੂੰ ਐਪਲੀਕੇਸ਼ਨ ਦੇਵਾਂਗੇ ਜਿਹੜਾ ਉਹਨਾਂ ਦਾ ਪਰਮਨੈਂਟ ਟ੍ਰਾਂਜ਼ਿਟ ਫੰਡ ਹੈਗਾ ਉਹਦੇ ਵਾਸਤੇ। ਸੋ ਸ਼ਾਇਦ ਅਸੀਂ ਜਿਹੜਾ ਵੱਧ ਹੈਗਾ ਕੰਮ ਸ਼ੈਪਰਡ ਤੱਕ ਸ਼ਾਇਦ ਨਾਲ ਦੀ ਨਾਲ ਕਰ ਸਕੀਏ ਜੇ ਉਹ ਪੈਸੇ ਸਾਨੂੰ ਆ ਗਏ।
ਤੇ ਜਿਹੜਾ ਇਸ ਤੋਂ ਪਹਿਲਾਂ ਵੀ ਨਾਰਥ ਵਾਲੀ ਸਾਈਡ ਦਾ ਰੂਟ ਪਹਿਲਾਂ ਛੋਟਾ ਕੀਤਾ ਸੀ, 16 ਐਵਨਿਊ ਤੱਕ ਲਿਆਂਦਾ ਗਿਆ ਇਹਨੂੰ, ਤੇ ਰੂਟ ਹੁਣ ਹੋਰ ਛੋਟਾ ਹੋ ਗਿਆ, ਯਾਤਰੀ ਘਟ ਜਾਣਗੇ, ਪੈਸੰਜਰ ਘਟ ਜਾਣਗੇ, ਪਰ ਖਰਚਾ ਵੱਧ ਗਿਆ। ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਸ਼ੁਰੂ ਕਰਨਾ ਇਸ ਕੰਮ ਨੂੰ ਜੇ 2015 ਵਿੱਚ ਹੁੰਦਾ, ਜਦੋਂ ਪਹਿਲਾਂ ਪੈਸੇ ਅਨਾਉਂਸ ਕੀਤੇ ਸੀ, ਜਾਂ ਉਹਦੇ ਤੋਂ ਅਗਲੇ ਸਾਲ ਜਾਂ ਉਹਦੇ ਤੋਂ ਅਗਲੇ ਸਾਲ, ਅਸੀਂ ਇਸ ਪ੍ਰੋਬਲਮ ਵਿੱਚ ਨਾ ਹੁੰਦੇ। ਪਰ ਜਿਹੜੀ ਸਿਚੁਏਸ਼ਨ ਸਾਨੂੰ ਉਦੋਂ ਆਈ ਸੀਗੀ, ਪੈਸੇ ਤਾਂ ਸੀਗੇ ਫੈਡਰਲ ਗਵਰਨਮੈਂਟ ਕੋਲੇ ਤੇ ਕਹਿੰਦੇ ਅਸੀਂ ਤੁਹਾਨੂੰ ਇੱਕਦਮ ਦੇਣਾ ਚਾਹੁੰਦੇ ਹਾਂ, ਬਹੁਤ ਛੇਤੀ ਦੇਣਾ ਚਾਹੁੰਦੇ ਸੀ ਕਿ ਉਹ ਇਲੈਕਸ਼ਨ ਦਾ ਸਾਲ ਸੀਗਾ।
ਹੂੰ ਹੂੰ
ਸੋ ਇੱਕਦਮ ਕਾਸਟਿੰਗ ਦੀ ਐਸਟੀਮੇਟ ਦੇਣੀ ਪਈ। ਉਹ ਐਸਟੀਮੇਟ ਗਲਤ ਸੀਗਾ, ਬਹੁਤ ਲੋ ਸੀਗਾ। ਸੋ ਜਿਉਂ-ਜਿਉਂ ਅਸੀਂ ਅੱਛੀ ਤਰ੍ਹਾਂ ਦੇਖਦੇ ਰਹੇ ਵੀ ਕੀ ਐਕਚੁਅਲ ਕੀਮਤ ਹੈਗੀ ਇਸ ਪ੍ਰੋਜੈਕਟ ਦੀ, ਉਦੋਂ ਕੇਅਰਫੁਲੀ ਦਿਸਣ ਲੱਗ ਪਿਆ ਵੀ ਜਿਹੜੇ ਪ੍ਰੋਮਿਸ ਉਦੋਂ ਕੀਤੇ ਸੀਗੇ ਪੈਸੇ, ਉਹ ਕਦੇ ਇਨਫ ਨਹੀਂ ਸੀ ਹੋ ਸਕਦੇ ਸਾਰੇ ਲਾਈਨ ਵਾਸਤੇ।
ਹੂੰ ਹੂੰ
ਸੋ ਪ੍ਰੋਬਲਮ ਤਾਂ ਜੀ ਇੱਥੋਂ ਸ਼ੁਰੂ ਹੋਈ ਹੈ। ਜਿਹੜੇ ਪੈਸੇ ਓਰੀਜਨਲੀ ਇਨਵੈਸਟ ਕੀਤੇ ਸੀ, ਉਹਨਾਂ ਦੇ ਨਾਲ ਇਹ ਪੂਰੀ ਲਾਈਨ ਕਦੇ ਬਣ ਹੀ ਨਹੀਂ ਸੀ ਸਕਦੀ। ਪਰ ਜਿਹੜੇ ਐਸਟੀਮੇਟ ਸੀਗੇ, ਉਹ ਬਹੁਤ ਪ੍ਰੀਲਿਮਿਨਰੀ ਸੀ ਤੇ ਠੀਕ ਨਹੀਂ ਸੀ।
ਜੀ, ਹੁਣ ਜਿਹੜਾ ਸੈਂਟਰ ਸਟਰੀਟ ਸਟੇਸ਼ਨ ਹੈ, ਇਹਨੂੰ ਪੋਸਟਪੋਨ ਕਰਨ ਦੀ ਗੱਲ, ਡਿਫਰ ਕਰਨ ਦੀ ਗੱਲ ਚੱਲ ਰਹੀ ਹੈ, ਤੇ ਇਹ ਬੈਲਟ ਲਾਈਨ ਦਾ ਜਿਹੜਾ ਇਲਾਕਾ ਆ, ਬੜੀ ਭੀੜ ਵਾਲਾ ਇਲਾਕਾ, ਕੀ ਇਸ ਤਰ੍ਹਾਂ ਕੀਤਾ ਜਾਣਾ ਠੀਕ ਲੱਗਦਾ ਹੈ?
ਦੇਖੋ ਜੀ, ਜੇ ਸਾਰਾ ਕੁਝ ਬਣਾ ਸਕਦੇ ਸੀਗੇ, ਉਹ ਤਾਂ ਸਾਡਾ ਪਹਿਲਾ ਗੋਲ ਸੀਗਾ। ਪਰ ਜਦੋਂ ਅਸੀਂ ਦੇਖਿਆ ਵੀ ਰਾਈਡਰਸ਼ਿਪ ਵੱਧ ਤੋਂ ਵੱਧ ਕਿੱਥੇ ਹੈਗੀ ਹੈ ਤੇ ਬਾਕੀ ਜਿਹੜੀਆਂ ਕਨੈਕਸ਼ਨਸ ਹੈਗੀਆਂ ਰੈੱਡ ਲਾਈਨ ਤੇ ਬਲੂ ਲਾਈਨ ਦੇ ਨਾਲ, ਉਹ ਵੀ ਬਹੁਤ ਜ਼ਰੂਰੀ ਹੈਗੀ। ਸੋ ਉਹ ਸਾਰਾ ਕੁਝ ਪੂਰਾ ਕਰਨ ਵਾਸਤੇ ਅਸੀਂ ਇਸ ਸੈਂਟਰ ਸਟਰੀਟ ਸਟੇਸ਼ਨ ਨੂੰ ਥੋੜਾ ਜਿਹਾ ਡਿਲੇ ਕੀਤਾ ਹੋਇਆ ਹੈਗਾ। ਹੁਣ ਜਦੋਂ ਕੰਮ ਹੋਊਗਾ, ਉਹਦਾ ਜਿਹੜਾ ਜਿਵੇਂ ਰਫਿੰਗ ਇਨ ਕਿਹਾ ਜਾਂਦਾ ਹੁੰਦਾ ਹੈ, ਉਹਦੇ ਇਨੀਸ਼ੀਅਲ ਪਲੈਨਿੰਗ ਤਾਂ ਹੋ ਜੂਗੀ, ਪਰ ਇਹ ਸਟੇਸ਼ਨ ਮਗਰੋਂ ਕੰਪਲੀਟ ਹੋਊਗਾ।
ਜੀ
ਪਰ ਸਭ ਤੋਂ ਵੱਡੀ ਗੱਲ ਹੈਗੀ ਹੈ ਵੀ ਜਿਹੜੇ 30,000 ਪਲੱਸ ਰਾਈਡਰਸ ਹੈਗੇ ਆ ਜਿਨ੍ਹਾਂ ਨੂੰ ਅਸੀਂ ਸਰਵ ਕਰ ਸਕਦੇ ਹਾਂ ਕੱਲ੍ਹ ਦੀ ਡਿਸੀਜਨ ਦੇ ਨਾਲ, ਉਹਨਾਂ ਦਾ ਵੀ ਬਹੁਤ ਜ਼ਰੂਰੀ ਹੈਗਾ ਦੇਖਣਾ। ਤੇ ਅਸੀਂ ਜਿਉਂ-ਜਿਉਂ ਸਾਨੂੰ ਪੈਸੇ ਮਿਲਦੇ ਹੈਗੇ ਆ ਦੂਸਰੇ ਗਵਰਨਮੈਂਟਸ ਤੋਂ, ਅਸੀਂ ਵਧਾਉਂਦੇ ਰਵਾਂਗੇ। ਆਪਾਂ ਜੇ ਰੈੱਡ ਲਾਈਨ ਤੇ ਬਲੂ ਲਾਈਨ ਨੂੰ ਦੇਖੀਏ, ਉਹ ਵੀ ਛੋਟੇ ਤਰੀਕੇ ਨਾਲ ਸ਼ੁਰੂ ਹੋ ਕੇ ਵੱਧ ਵੱਧ ਕੇ ਹੁਣ ਬਣੇ ਹੈਗੇ ਆ ਜੋ ਕੁਛ ਆਪਾਂ ਹੁਣ ਦੇਖਦੇ ਹੈਗੇ। ਪਰ ਟਾਈਮ ਦੇ ਨਾਲ ਹੁੰਦੀ ਹੈ, ਫੇਜ਼ਿੰਗ ਦੇ ਨਾਲ ਹੁੰਦੀ ਹੈ ਇਹ ਗੱਲ।
ਜੀ, ਤੇ ਇਹਦਾ ਜਿਹੜਾ ਟੋਟਲ ਇੰਪੈਕਟ ਕਿਵੇਂ ਰਹੇਗਾ ਜੀ ਇਸ ਨਵੇਂ ਪ੍ਰੋਜੈਕਟ ਦੇ ਨਾਲ, ਗ੍ਰੀਨ ਹਾਊਸ ਗੈਸ ਐਮਿਸ਼ਨਸ ਤੇ, ਲੋਕਾਂ ਤੇ ਕਿਸ ਤਰ੍ਹਾਂ ਦਾ ਇੰਪੈਕਟ ਹੋਵੇਗਾ?
ਦੇਖੋ ਜੀ, ਜੇ ਆਪਾਂ ਐਨਵਾਇਰਮੈਂਟਲ ਕੰਸੀਡਰੇਸ਼ਨਸ ਦੇਖੀਏ ਤੇ ਇੰਨੀਆਂ ਕਾਰਾਂ ਆਪਾਂ ਰੋਡਸ ਤੋਂ ਰਿਮੂਵ ਕਰ ਦਈਏ, ਕਾਫੀ ਇੰਪੈਕਟ ਪੈਂਦਾ ਹੈਗਾ। ਪਹਿਲਾਂ ਤਾਂ ਜਿਹੜੇ ਰਾਈਡਰਸ ਹੈਗੇ ਆ, ਉਹ ਹੋਰ ਕੁਝ ਕਰ ਸਕਦੇ ਹੈਗੇ ਆ ਟ੍ਰੇਨ ਤੇ, ਜਾਂ ਤਾਂ ਤੁਸੀਂ ਰੈਸਟ ਕਰੋ, ਜਾਂ ਤੁਸੀਂ ਕੁਝ ਆਪਦੇ ਆਪ ਨੂੰ ਐਂਟਰਟੇਨ ਕਰੋ, ਜਾਂ ਜੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤੁਸੀਂ ਕੰਮ ਕਰ ਸਕਦੇ ਹੋ।
ਹੂੰ ਹੂੰ
ਕਾਰ 'ਚ ਜੋ ਬੈਠੇ ਹੋ ਤੇ ਡਰਾਈਵ ਕਰਦੇ ਹੋ, ਉਹ ਚੀਜ਼ ਤਾਂ ਹੋ ਹੀ ਨਹੀਂ ਸਕਦੀ। ਸੋ ਤੁਹਾਡੀ ਜਿਹੜੀ ਪ੍ਰੋਡਕਟਿਵਿਟੀ ਜਾਂ ਰਿਲੈਕਸੇਸ਼ਨ ਹੈਗੀ ਹੈ, ਉਹ ਪੂਰੀ ਹੋ ਸਕਦੀ ਹੈ। ਸੋ ਜੇ ਆਪਾਂ ਰਾਈਡਰਸ ਨੂੰ ਪਹਿਲਾਂ ਦੇਖੀਏ, ਜੇ ਆਪਾਂ ਸੜਕਾਂ ਦੇਖੀਏ, ਜੇ ਆਪਾਂ ਕਾਰਾਂ ਘਟਾ ਦਈਏ ਤਾਂ ਉਹਨਾਂ ਤੇ ਮੇਨਟੇਨੈਂਸ ਵੀ ਘੱਟ ਹੋਊਗੀ, ਤੇ ਜਿਵੇਂ ਐਕਸਪੈਂਸ਼ਨ ਆਪਾਂ ਕਰਦੇ ਹੈਗੇ ਆ ਰੋਡਵੇਜ਼ ਤੇ, ਉਸ ਦੀ ਘੱਟ ਲੋਡ ਪਊਗੀ, ਤੇ ਜਿਹੜੀ ਗ੍ਰੀਨ ਹਾਊਸ ਗੈਸ ਐਮਿਸ਼ਨਸ ਹੈਗੀਆਂ ਉਹ ਬਹੁਤ ਰਿਡਿਊਸ ਹੋਣਗੀਆਂ because personal vehicles ਘੱਟ ਜਾਣਗੇ। ਤੇ ਰੈਪਿਡ ਟ੍ਰਾਂਜ਼ਿਟ ਦੇ ਨਾਲ ਤੇ ਪਬਲਿਕ ਟ੍ਰਾਂਜ਼ਿਟ ਦੇ ਨਾਲ ਸਾਨੂੰ ਪਤਾ ਹੈਗਾ ਵੀ ਐਮਿਸ਼ਨਸ ਘਟਦੇ ਹੈਗੇ ਆ, ਤੇ ਆਪਣੇ ਏਅਰ ਦੇ ਵਾਸਤੇ ਅੱਛੀ ਹੈਗੀ ਹੈ ਗੱਲ, ਆਪਣੀ ਹੈਲਥ ਦੇ ਵਾਸਤੇ ਅੱਛੀ ਗੱਲ ਹੈ।
ਜੀ, ਤੇ ਫੈਡਰਲ ਸਰਕਾਰ ਨੇ ਦੁਬਾਰਾ ਪ੍ਰੋਜੈਕਟ ਮੰਗਿਆ, ਜਿਵੇਂ ਤੁਸੀਂ ਸ਼ੁਰੂ 'ਚ ਹੀ ਦੱਸਿਆ ਸੀਗਾ, ਤੇ ਸਾਡੀ ਪ੍ਰੋਵਿੰਸ ਦੀ ਸਰਕਾਰ ਕਹਿੰਦੀ ਅਸੀਂ ਵਾਧੂ ਰਕਮ ਕੋਈ ਦੇਣੀ ਨਹੀਂ, 1.5 ਬਿਲੀਅਨ ਡਾਲਰ ਦੀ ਰਕਮ ਇਹ ਤਾਂ ਮਿਲੇਗੀ, ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਸਾਡੇ ਨਾਲ ਬੜੇ ਕਲੋਸਲੀ ਕੰਮ ਕੀਤਾ ਹੈਗਾ। ਮਿਨਿਸਟਰ ਡ੍ਰੀਸ਼ਨ ਦੇ ਆਫਿਸ ਨੇ, ਮਿਨਿਸਟਰ ਮਕਾਈਵਰ ਦੇ ਆਫਿਸ ਨੇ ਸਾਡੇ ਨਾਲ ਬੈਠ ਕੇ ਬਹੁਤ ਵਾਰੀ ਕਿਹਾ ਹੈਗਾ ਵੀ ਆਪਾਂ ਕਿਹੜੇ ਤਰੀਕੇ ਨਾਲ ਇਹਨੂੰ ਐਟਲੀਸਟ ਸ਼ੁਰੂ ਕਰ ਦਈਏ। ਅਸੀਂ ਤੁਹਾਨੂੰ ਪਹਿਲੇ ਦਿਨੋਂ ਕਿਹਾ ਹੈਗਾ ਵੀ ਸਾਡਾ ਜਿਹੜਾ 1.5 ਬਿਲੀਅਨ ਹੈਗਾ, ਅਸੀਂ ਚਾਹੁੰਦੇ ਹਾਂ ਵੀ ਛੇਤੀ ਤੋਂ ਛੇਤੀ ਇੰਪਲੀਮੈਂਟ ਹੋ ਜੇ। ਸੋ ਉਹਨਾਂ ਨਾਲ ਤਾਂ ਬਹੁਤ ਅੱਛੀ ਤਰ੍ਹਾਂ ਖੁੱਲ੍ਹ ਕੇ ਗੱਲਬਾਤ ਹੋਈ ਹੈ ਤੇ ਉਹ ਮੰਨਦੇ ਹੈਗੇ ਆ ਵੀ ਕਿਤੇ ਨਾ ਕਿਤੇ ਤੋਂ ਸ਼ੁਰੂ ਕਰਨਾ ਪੈਂਦਾ ਹੈਗਾ ਕੰਮ। ਜਿਹੜੀ ਫੈਡਰਲ ਗਵਰਨਮੈਂਟ ਹੈਗੀ ਹੈ, ਉਹਨਾਂ ਦਾ ਇੱਕ ਪ੍ਰੋਸੈਸ ਐਕਸਟਰਾ ਹੈਗਾ, ਉਹ ਕਿਸੇ ਦਾ ਫਾਲਟ ਨਹੀਂ, ਕਸੂਰ ਨਹੀਂ ਕਿਸੇ ਦਾ, ਪਰ ਮਿਨਿਸਟਰ ਨੇ ਕਿਹਾ ਹੋਇਆ ਹੈਗਾ ਵੀ ਜਿਹੜੀ ਐਡੀਸ਼ਨਲ ਸਟੈਪ ਹੈਗੀ ਹੈ ਟ੍ਰੈਜਰੀ ਬੋਰਡ ਤੋਂ ਪਰਮਿਸ਼ਨ ਲੈਣ ਦੀ, ਉਹ ਮੈਂ ਜ਼ਰੂਰ ਐਡਵਾਂਸ ਕਰੂੰਗਾ ਤੁਹਾਡੇ ਵਾਸਤੇ। ਤੇ ਅਸੀਂ ਬਹੁਤ ਉਹਨਾਂ ਨੂੰ ਕਿਹਾ ਹੈਗਾ ਵੀ ਅਰਲੀ ਫਾਲ ਵਿੱਚ ਹੋ ਜੇ, ਜੇ ਸਪਟੈਂਬਰ ਵਿੱਚ ਹੋ ਸਕਦਾ, ਸਭ ਤੋਂ ਅੱਛੀ ਗੱਲ ਹੈਗੀ ਹੈ। ਤੇ ਮਿਨਿਸਟਰ ਆਨੰਦ ਨਾਲ ਵੀ ਅਸੀਂ ਬਹੁਤ ਅੱਛੀ ਤਰ੍ਹਾਂ ਗੱਲ ਕੀਤੀ ਹੈਗੀ ਹੈ, ਉਹ ਟ੍ਰੈਜਰੀ ਬੋਰਡ ਨੂੰ ਰਨ ਕਰਦੀ ਹੈ।
ਜੀ।
ਤੇ ਪ੍ਰਾਈਮ ਮਿਨਿਸਟਰ ਦੇ ਆਫਿਸ ਨਾਲ ਗੱਲਾਂ ਹੋਈਆਂ ਵੀ ਇਹ ਪ੍ਰੋਜੈਕਟ ਬਹੁਤ ਜ਼ਰੂਰੀ ਹੈਗਾ, ਇਹਨੂੰ ਪਲੀਜ਼ ਪ੍ਰਾਇਓਰਟਾਈਜ਼ ਕਰੋ। ਸੋ ਜਿਹੜੀਆਂ ਕੰਫਰਟ ਲੈਟਰਸ ਮਿਲੀਆਂ ਹੈਗੀਆਂ ਸਾਨੂੰ, ਉਹਨਾਂ ਵਿੱਚ ਸਾਨੂੰ ਪੂਰਾ ਟਰਸਟ ਹੈਗਾ ਵੀ ਇਸ ਚੀਜ਼ ਨੂੰ ਐਡਵਾਂਸ ਕਰਨਗੇ।
ਰਾਈਟ ਜੀ, ਤੇ ਫਾਈਨਲ ਵਰਡਸ ਮੇਅਰ?
ਦੇਖੋ ਜੀ, ਮੈਂ ਸਭ ਨੂੰ ਕਹਿਣਾ ਚਾਹੁੰਦੀ ਹੈਗੀ ਹਾਂ, ਮੈਨੂੰ ਪਤਾ ਵੀ ਟ੍ਰਾਂਜ਼ਿਟ ਕਿੰਨੀ ਜ਼ਰੂਰੀ ਚੀਜ਼ ਹੈਗੀ ਹੈ ਲੋਕਾਂ ਵਾਸਤੇ, ਤੇ ਮੈਨੂੰ ਇਹ ਵੀ ਪਤਾ ਵੀ ਆਪਣੀਆਂ ਕਮਿਊਨਿਟੀਜ਼ ਵਿੱਚ ਤਾਂ ਆਪਾਂ ਜ਼ਿਆਦਾ ਰਿਲਾਈ ਕਰਦੇ ਹਾਂ because ਆਪਣੀ ਮਲਟੀ ਜਨਰੇਸ਼ਨਲ ਫੈਮਲੀਜ਼ ਹੈਗੀਆਂ ਤੇ ਸਾਰੇ ਡਰਾਈਵ ਨਹੀਂ ਕਰਦੇ, ਕਈ ਸੀਨੀਅਰਸ ਡਰਾਈਵ ਕਰ ਨਹੀਂ ਸਕਦੇ, ਬੱਚੇ ਜਿਹੜੇ 16 ਸਾਲਾਂ ਤੋਂ ਘੱਟ ਹੈਗੇ ਆ ਉਹ ਨਹੀਂ ਹਜੇ ਡਰਾਈਵ ਕਰ ਸਕਦੇ, ਤੇ ਕਈ ਵਾਰੀ ਇੰਨੀਆਂ ਕਾਰਾਂ ਘਰ ਵਿੱਚ ਹੋਣੀਆਂ ਪੋਸੀਬਲ ਨਹੀਂ ਹੈਗੀਆਂ। ਸੋ ਸਾਨੂੰ ਪਤਾ ਹੈਗਾ ਵੀ ਟ੍ਰਾਂਜ਼ਿਟ ਤੇ ਜਿੰਨੀ ਰਿਲਾਇੰਸ ਹੈਗੀ ਆ ਕੈਲਗੇਰੀਅਨਸ ਦੀ, ਸਾਨੂੰ ਉਹ ਪੂਰੀ ਕਰਨੀ ਪਊਗੀ, ਤੇ ਅਸੀਂ ਬਹੁਤ ਇਨਵੈਸਟ ਕੀਤਾ ਹੈਗਾ, ਅਸੀਂ ਇਨਵੈਸਟ ਕਰਦੇ ਰਵਾਂਗੇ। ਤੁਹਾਨੂੰ ਟ੍ਰਾਂਜ਼ਿਟ ਅਸੀਂ ਅੱਛੇ ਤਰੀਕੇ ਨਾਲ ਲਿਆਇਆ ਕਰਾਂਗੇ।
ਬਹੁਤ ਸ਼ੁਕਰੀਆ ਮੇਅਰ ਜੋਤੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਅਪਡੇਟ ਦੇਣ ਲਈ। Thank you.
Thank you, Rishi ji. Have a good